ਚਲੋ ਜਦ ਆਉਣਗੇ ਪਤਾ ਲੱਗੂ, ਪਿਛਲੀ ਵਾਰੀ ਫਿਰੋਜ਼ਪੁਰ ਵੀ ਆਏ ਸੀਗੇ।
ਹਰਸਿਮਰਤ ਕੌਰ ਬਾਦਲ ਦਾ ਇਹ ਬਿਆਨ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੇ Punjab 'ਚ ਆਗਾਮੀ ਦੌਰੇ ਨੂੰ ਲੈ ਕੇ ਹੈ। ਪੀਐਮ ਮੋਦੀ ਆਉਂਦੇ ਕੁਝ ਦਿਨਾਂ ਤੱਕ Punjab ਵਿੱਚ ਵੀ ਚੋਣ ਪ੍ਰਚਾਰ ਕਰਨ ਲਈ ਆਉਣਗੇ। ਅਜਿਹੇ 'ਚ Harsimrat Badal ਨੇ ਤੰਜ਼ ਭਰੇ ਲਹਿਜੇ 'ਚ ਪ੍ਰਧਾਨ ਮੰਤਰੀ ਮੋਦੀ ਦੇ Punjab ਦੌਰੇ ਤੋਂ ਪਹਿਲਾਂ ਹੀ ਸਵਾਲੀਆ ਨਿਸ਼ਾਨ ਲਾ ਦਿੱਤਾ ਹੈ, ਕਿਉਂਕਿ ਸਾਲ 2022 'ਚ ਫਿਰੋਜ਼ਪੁਰ ਰੈਲੀ ਕਰਨ ਆ ਰਹੇ ਪੀਐਮ ਮੋਦੀ ਨੂੰ ਰਸਤੇ 'ਚ ਹੀ ਵਾਪਸ ਮੁੜਨਾ ਪਿਆ ਸੀ। ਹਾਲਾਂਕਿ ਬਾਅਦ ਵਿੱਚ ਉਹ ਕਈ ਵਾਰ Punjab ਆਈ, ਪਰ ਹੁਣ ਜਦੋਂ Punjab ਵਿੱਚ ਬੀਜੇਪੀ ਉਮੀਦਵਾਰਾਂ ਨੂੰ ਪਹਿਲਾਂ ਹੀ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਅਜਿਹੇ 'ਚ ਸਵਾਲ ਉੱਠਣਾ ਸੁਭਾਵਿਕ ਹੈ ਕਿ Punjab ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੈਲੀਆਂ ਕਿੰਨੀਆਂ ਕੁ ਕਾਮਯਾਬ ਰਹਿਣਗੀਆਂ।
ਬੀਬਾ ਜੀ, 23 ਮਈ, 23 ਮਈ ਨੂੰ ਪ੍ਰਧਾਨ ਮੰਤਰੀ ਆ ਰਹੇ ਨੇ ਮੋਦੀ ਪਟਿਆਲਾ ਵਿੱਚ।
ਪ੍ਰਧਾਨ ਮੰਤਰੀ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ।
ਚਲੋ ਜਦ ਆਉਣਗੇ ਪਤਾ ਲੱਗੂ, ਪਿਛਲੀ ਵਾਰੀ ਫਿਰੋਜ਼ਪੁਰ ਵੀ ਆਏ ਸੀਗੇ, ਜਿੱਥੇ ਸਿਆਣੀ ਉਮਰ ਦੇ ਜਿਹੜੇ ਸੀਗੇ ਉਹ ਤਾਂ ਅਕਾਲੀ ਦਲ ਦੇ ਕੰਮਾਂ ਦੇ ਨਾਲ ਪਹਿਲੇ ਤੋਂ ਜੁੜੇ ਹੋਏ ਸੀਗੇ। ਇੱਕ ਕੁਝ ਬੀਬੀਆਂ 1000 ਰੁਪਏ ਦੇ ਚੱਕਰ 'ਚ ਜਿਹੜੇ ਪਾਸੇ ਚਲੀ ਗਈਆਂ ਸੀਗੀਆਂ, ਹੁਣ ਉਹ ਗੁੱਸੇ ਨਾਲ ਵਾਪਸ ਆ ਰਹੀਆਂ ਨੇ। ਬਿਲਕੁਲ ਇੱਕ ਜਿਵੇਂ ਹੜ੍ਹ ਆਉਂਦਾ ਹੈ ਨਾ, ਉਹਨਾਂ ਦੇ ਹੱਕ 'ਚ ਜਿਹੜਾ ਹੜ੍ਹ ਆਇਆ ਸੀ, ਹੁਣ ਲੋਕਾਂ ਨੇ ਬੰਨ ਬਣਾਤਾ ਹੈਗਾ ਤੇ ਹੁਣ ਉਹ ਹੜ੍ਹ ਨੂੰ ਬਿਲਕੁਲ ਉਹਦਾ ਸਫਾਇਆ ਕਰਨ ਲੋਕੀ ਤਿਆਰ ਬੈਠੇ ਨੇ। ਤੇ ਨੌਜਵਾਨ ਵੀ ਜਿਹੜੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ, ਜਿਨ੍ਹਾਂ ਦੀ ਹੱਕ ਦੀ ਨੌਕਰੀਆਂ ਦੂਜੇ ਸੂਬਿਆਂ ਨੂੰ ਦਿੱਤੀਆਂ ਜਾ ਰਹੀਆਂ, ਜਿਹੜਾ ਰੰਗਲੇ Punjab ਤੇ ਚੁਟਕਲੇ ਦੀ ਗੱਲਾਂ 'ਚ ਆ ਗਏ ਸੀ। ਤੇ 5 ਸਾਲ ਕਾਂਗਰਸ ਦਾ ਝੂਠ ਕਰ ਕਰ ਨੌਕਰੀ ਦਾ, ਤੇ 2.5 ਸਾਲ ਇਹਨਾਂ ਦਾ ਝੂਠ 1000 ਰੁਪਇਆ ਦੇ ਤੇ ਰੰਗਲੇ Punjab ਦਾ, ਘਰ ਘਰ ਨੌਕਰੀ ਕੀ ਘਰ ਘਰ ਬੇਰੋਜ਼ਗਾਰੀ ਆ ਸਭ ਤੋਂ ਵੱਡਾ ਮੁੱਦਾ। ਤੇ ਦੂਜਾ ਜਿਹੜੇ ਨਸ਼ੇ ਇਹਨਾਂ ਨੇ ਗਲੀ ਗਲੀ ਤਾਈਂ ਪਹੁੰਚਾਤੇ ਨੇ, ਮਗਰਮੱਛਾਂ ਤੋਂ ਫੜਨਾ ਕੀ ਸੀ, ਉਹਨਾਂ ਦੇ ਨਾਲ ਹਿੱਸਾ ਪਾਈ ਬੈਠੇ ਨੇ ਤੇ ਕਮਾਈਆਂ ਕਰ ਰਹੇ ਨੇ Punjab ਦੇ ਪੁੱਤਾਂ ਨੂੰ ਮਰਵਾ ਕੇ। ਸੋ ਇਹਦੇ ਕਰਕੇ
ਬੀਬਾ ਜੀ, ਹੰਸਰਾਜ ਹੰਸ ਲਗਾਤਾਰ ਕਿਸਾਨਾਂ ਬਾਰੇ ਪੁੱਠਾ ਸਿੱਧਾ ਬੋਲ ਰਹੇ ਨੇ, ਕੀ ਲੱਗ ਰਿਹਾ ਜੀ ਤੁਹਾਨੂੰ, ਇਹ ਕਿਉਂ ਇਹਨਾਂ ਨੂੰ ਇਹੋ ਜਿਹਾ ਭਾਸ਼ਾ?
ਬਹੁਤ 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 ਮਾੜੀ ਗੱਲ ਹੈ ਤੇ ਉਹਨਾਂ ਦੀ ਪਾਰਟੀ ਦੀ ਮਾਨਸਿਕਤਾ ਦਰਸਾਉਂਦੀ ਹੈ ਜਿਹੜੀ ਕਿਸਾਨ ਵਿਰੋਧੀ ਪਾਰਟੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹਦੇ ਕਰਕੇ ਭਾਜਪਾ ਨੂੰ ਆਪਣੇ ਪਿੰਡਾਂ 'ਚ ਅੰਦਰ ਵੜਨ ਤੋਂ ਕਿਸਾਨ ਰੋਕ ਰਹੇ ਨੇ। ਤੇ ਆਪ ਦੀ ਗਲਤੀਆਂ ਨੂੰ ਮਹਿਸੂਸ ਕਰਕੇ, ਅਹਿਸਾਸ ਕਰਕੇ ਸੁਧਾਰ ਕਰਨ ਦੇ ਬਜਾਏ ਅੱਜ ਉਹਨਾਂ ਨੂੰ ਧਮਕਾਇਆ ਜਾ ਰਿਹਾ। ਤਾਂ ਕਿਸਾਨ ਸਾਰੇ ਸਮਝਣ ਕਿ ਰੱਬ ਨਾ ਕਰੇ ਇਹਨਾਂ ਦੀ ਜੇ ਕੋਈ ਸਰਕਾਰ ਆ ਗਈ ਤਾਂ ਇਹਨਾਂ ਨੇ ਹਾਲ ਕੀ ਕਰਨਾ ਹੈ। ਤੇ ਇਹ ਭਾਜਪਾ, ਕਾਂਗਰਸ ਤੇ ਝਾੜੂ, ਇਹ ਸਾਰੇ Punjab ਵਿਰੋਧੀ ਸਰਕਾਰਾਂ ਹੈਗੀਆਂ। ਭਾਵੇਂ ਕਾਂਗਰਸ ਸੀ ਜਿਹਨੇ 750 ਕਿਸਾਨ ਸਾਡੇ ਸ਼ਹੀਦ ਕਰਾਤੇ ਦਿੱਲੀ ਦੀ ਬਰੂਹਾਂ 'ਚ, ਇੱਕ ਵਾਰੀ ਮੁੱਖ ਮੰਤਰੀ ਨਿਕਲ ਕੇ ਆਪ ਦੇ ਮਹਿਲ ਤੋਂ ਬਾਹਰ ਪ੍ਰਧਾਨ ਮੰਤਰੀ ਤੱਕ ਪਹੁੰਚ ਤੱਕ ਨਹੀਂ ਕੀਤੀ ਕਿ ਰੋਜ਼ ਬਰੂਹਾਂ 'ਚ ਬੈਠੇ ਸਾਡੇ ਕਿਸਾਨ ਮਰੇ, ਇਹਨਾਂ ਦੀ ਸੁਣੋ। ਕਿਉਂ ਨਹੀਂ ਗਿਆ? ਕਿਉਂਕਿ ਇਹਦੀ ਤਾਰਾਂ ਕਿੱਥੇ ਜੁੜੀਆਂ ਸੀ ਆਪਾਂ ਸਾਰੇ ਜਾਣਦੇ ਹਾਂ। ਤੇ ਅੱਜ ਤਾਂ ਉਹੀ ਕਿਸਾਨ Punjab ਦੀ ਧਰਤੀ 'ਚ ਬੈਠੇ ਨੇ ਤੇ ਹਰਿਆਣੇ ਦੀ ਪੁਲਿਸ ਆ ਕੇ ਜਿਵੇਂ ਉਹਨਾਂ ਨੇ ਕਿੱਲਾਂ ਕੰਡੀਆਂ ਨੇ, ਜਿਵੇਂ ਆਪਾਂ ਪਾਕਿਸਤਾਨ ਦਾ ਹਿੱਸਾ ਹੈ, ਤੇ ਨਾਲੇ ਜਿਹੋ ਜਿਹੀ ਤਸ਼ੱਦਦ ਕੀਤੀ, ਗੋਲੀ ਨਾਲ ਨੌਜਵਾਨ ਮਾਰਤਾ, ਉਹ ਜਿਹੜੇ ਡਰੋਨਾਂ ਰਾਹੀਂ ਤੇ ਅਥਰੂ ਗੈਸ ਰਾਹੀਂ 250 ਤੋਂ ਵੱਧ ਜ਼ਖਮੀ ਕਰਦੇ, ਤਾਂ ਸਾਡੇ ਮੁੱਖ ਮੰਤਰੀ ਦੇ ਮੂੰਹ ਤੇ ਤਾਲੇ ਬੰਨੇ ਨੇ। ਇਹ ਤਾਂ ਜ਼ੀਰੋ FIR ਕਰਦਾ ਸੀ। ਇਹ ਵੀ ਹੁਣ ਜਦੋਂ ਤੋਂ ਭ੍ਰਿਸ਼ਟ ਕੱਟਰ ਬੇਈਮਾਨ ਕੇਜਰੀਵਾਲ ਅੰਦਰ ਗਿਆ ਹੈ ਸ਼ਰਾਬ ਦੇ ਘੁਟਾਲੇ 'ਚ, ਜਿਹੜਾ ਘੁਟਾਲਾ ਇਹਨੇ ਕੀਤਾ ਹੈ, ਤੇ ਤਾਂ ਜਮਾ ਹੀ ਉਹਨਾਂ ਦਾ ਦਿੱਲੀ ਦਾ ਏਜੰਟ ਬਣ ਬੈਠਿਆ ਹੁਣ ਤਾਂ
ਬੀਬਾ ਜੀ,
ਬੀਬਾ
ਮੋਦੀ ਦੇ ਥੱਲੇ।
ਬੀਬਾ ਜੀ, 23 ਮਈ, 23 ਮਈ ਨੂੰ ਪ੍ਰਧਾਨ ਮੰਤਰੀ ਆ ਰਹੇ ਨੇ ਮੋਦੀ ਪਟਿਆਲਾ ਵਿੱਚ।
ਜੀ, ਪ੍ਰਧਾਨ ਮੰਤਰੀ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ।
ਚਲੋ ਜਦ ਆਉਣਗੇ ਪਤਾ ਲੱਗੂ, ਪਿਛਲੀ ਵਾਰੀ ਫਿਰੋਜ਼ਪੁਰ ਵੀ ਆਏ ਸੀਗੇ।
ਖੁੱਡੀਆਂ ਸਾਹਿਬ ਨੇ ਗੱਲ ਕਹੀ ਆ ਵੀ 1966 ਤੋਂ ਲੈ ਕੇ ਲਗਾਤਾਰ ਅਕਾਲੀ ਦਲ ਪਾਣੀਆਂ ਦੇ ਮੁੱਦੇ ਤੇ ਜਿਹੜਾ ਹੈਗਾ ਰਾਜਨੀਤੀ ਕਰ ਰਿਹਾ, ਪਰ ਹੱਲ ਨਹੀਂ ਕੀਤਾ, ਪਰ ਆਮ ਆਦਮੀ ਪਾਰਟੀ ਹੱਲ ਕਰੂ।
ਹਾਂ, ਇਹਨਾਂ ਦਾ ਹਾਲਤ ਤਾਂ ਦੇਖ ਲਿਆ, ਸ਼ਰਮ ਆਣੀ ਚਾਹੀਏ ਤੇ ਇਹ ਸਾਰਾ Punjab ਸੁਣ ਲੈ, ਇਹ ਜ਼ਰੂਰ ਬਿਆਨ ਮੈਨੂੰ ਦਿਓ। ਇਹ ਤਾਂ ਚਲਾਨ ਵਾਲੀ ਜਿਹੜਾ ਖੁੱਡੀਆਂ ਸਾਹਿਬ ਕਹਿ ਰਹੇ ਨੇ ਕਿ Punjab ਦਾ ਪਾਣੀਆਂ ਦਾ ਮਸਲਾ ਹੱਲ ਝਾੜੂ ਕਰੂਗਾ, ਜਿਹੜਾ ਕੇਜਰੀਵਾਲ ਹਰਿਆਣੇ ਦਾ ਜੰਪਲ ਹੈਗਾ ਤੇ ਆਪ ਅਦਾਲਤਾਂ 'ਚ ਹਲਫਨਾਮਾ ਦਿੱਤਾ ਹੈ ਕਿ Punjab ਦਾ ਪਾਣੀ ਦਿੱਲੀ ਨੂੰ ਵੀ ਚਾਹੀਦਾ ਹੈ। ਜਿਹੜੇ ਝਾੜੂ ਦੇ ਮੁੱਖ ਮੰਤਰੀ ਨੇ ਜਾ ਕੇ ਅਦਾਲਤ 'ਚ ਕਿਹਾ, ਇਹਨਾਂ ਦੇ ਵਕੀਲ ਨੇ ਅਦਾਲਤ 'ਚ, ਸੁਪਰੀਮ ਕੋਰਟ 'ਚ, ਕਿ ਅਸੀਂ ਤਾਂ ਐਸਵਾਈਐਲ ਨਹਿਰ ਬਣਾਉਣ ਨੂੰ ਤਿਆਰ ਹੈ, ਸਾਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ। ਤੇ ਇਸ ਝਾੜੂ ਦੇ ਮੁੱਖ ਮੰਤਰੀ ਨੇ ਜਾ ਕੇ ਕੇਂਦਰ ਵਿੱਚ ਵੀ ਕਹਿਤਾ ਹੈ ਕਿ ਤੁਸੀਂ ਪਾਣੀ ਸਾਡਾ ਚੈੱਕ ਕਰ ਲਓ, ਜੇ ਵਾਧੇ ਤਾਂ ਲੈ ਜਾਣਾ। ਅੱਜ ਆ ਮੰਤਰੀ ਖੁੱਡੀਆਂ ਸਾਹਿਬ ਸਮੇਤ ਉਹਨਾਂ ਦਾ ਮੁੱਖ ਮੰਤਰੀ ਅੱਜ ਨਹਿਰੀ ਪਟਵਾਰੀਆਂ ਦੇ ਗਲ 'ਚ ਅੰਗੂਠਾ ਪਾ ਕੇ ਜਿੱਥੇ 20% ਪਾਣੀ ਹੈ, ਕਹਿੰਦੇ ਤੁਸੀਂ 100% ਦਿਖਾਓ। ਇਹ ਜਾਂ ਜਿਹੜੇ ਪਟਵਾਰੀ ਗਲਤ ਨਹੀਂ ਕਰ ਰਹੇ, ਉਹਨਾਂ 250 ਤੋਂ ਵੱਧ ਨੂੰ ਸਸਪੈਂਡ ਕਰਤਾ, ਇਹਨਾਂ ਦੇ ਪ੍ਰਧਾਨ ਨੂੰ ਵੀ ਸਸਪੈਂਡ ਕਰਤਾ। ਤੇ ਅੱਜ ਗਲਤ ਕਾਗਜ਼ ਭਰਵਾ ਕੇ ਜਦ ਅਦਾਲਤ ਵਿੱਚ ਪੇਸ਼ ਕਰੇ ਜਾਣਗੇ, ਅਦਾਲਤ ਨੇ ਤਾਂ ਉਸ ਰਿਪੋਰਟ ਦੇ ਹਿਸਾਬ ਨਾਲ ਮਿੰਟ 'ਚ ਕਹਿ ਦੇਣਾ ਨਹਿਰ ਬਣਾ ਦਿਓ। ਤੇ ਫਿਰ ਨਹਿਰ ਬਣਾਉਣ ਵਾਸਤੇ ਮੋਦੀ ਨੇ ਮਿੰਟ ਲਾ ਕੇ ਫੌਜ ਲਾਣੀ ਹੈ, ਫੌਜ ਲਾ ਕੇ ਕੱਢ ਕੇ ਨਹਿਰ ਸਾਡਾ ਪਾਣੀ ਲੈ ਜਾਣਾ ਹੈ। ਤੇ ਫਿਰ ਖੂਨ ਕਿਹਦਾ ਡੁੱਲੂਗਾ? ਉਹ ਅਕਾਲੀ ਦਲ ਜਿਹਨੇ ਇਹ ਐਸਵਾਈਐਲ ਦੇ ਨਹਿਰ ਦੇ ਪਾਣੀ ਦੇ ਸਾਰੀ ਜ਼ਮੀਨ ਕਿਸਾਨਾਂ ਨੂੰ ਵਾਪਸ ਕਰਤੀ ਕਿ ਕਿਆ ਜਦੋਂ ਤੱਕ ਅਕਾਲੀ ਦਲ ਜ਼ਿੰਦਾ ਹੈ, ਨਾ ਇੱਕ ਕੋਈ ਨਹਿਰ ਕੱਢਣ ਦੇਵਾਂਗੇ, ਨਾ ਇੱਕ ਬੂੰਦ ਪਾਣੀ ਜਾਣ ਦੇਵਾਂਗੇ। ਸੋ ਪੰਜਾਬੀਆਂ ਦਾ ਖੂਨ ਡੁੱਲੂਗਾ, Punjab ਸਟੇਬਲਾਈਜ਼ ਹੋਊਗਾ ਤੇ ਇਹ ਜ਼ਿੰਮੇਵਾਰ ਹੋਣਗੇ ਉਹ ਲੋਕੀ ਜਿਹੜੇ ਇਸ ਕਾਂਗਰਸ ਪਾਰਟੀ ਨੂੰ, ਜਿਹੜਾ ਐਸਵਾਈਐਲ ਦੀ ਨਹਿਰ ਵਾਸਤੇ 60 ਸਾਲ ਲੱਗੇ ਹੋਏ ਨੇ ਬਣਾਉਣ ਵਾਸਤੇ, ਜਿਹੜਾ ਇਹਨਾਂ ਨੂੰ ਵੋਟ ਪਾਉਂਦੇ ਨੇ, ਜਿਹੜੇ ਇਹ ਝਾੜੂ ਨੂੰ ਪਾ ਕੇ ਆਪ ਦਾ ਫਾਂਸੀ ਦਾ ਫੰਦਾ ਆਪਦੇ ਗਲ 'ਚ ਖੁਦ ਪਾ ਰਹੇ ਨੇ। ਤੇ ਆਹ ਕੇਂਦਰ ਦੀ ਸਰਕਾਰ ਜਿਹੜੇ ਤਿੰਨੋਂ ਰਲ ਕੇ Punjab ਦਾ ਪਾਣੀ ਖੋਹਣ ਨੂੰ ਫਿਰਦੀ ਹੈ, ਜਿਸ ਪਾਣੀ ਜਿੰਦ ਜਾਨ ਕਿਸਾਨ ਦੀ, ਨਾ ਕਿਸਾਨ ਦੇ ਰਹੂਗੀ ਜਦ 20% ਪਾਣੀ ਨਹਿਰਾਂ 'ਚ ਹੈ, ਉਹ ਚੌਥਾ ਹਿੱਸਾ ਰਹਿ ਜਾਊਗਾ। ਤੁਸੀਂ ਸੋਚੋ ਹਮੇਸ਼ਾ ਵਾਸਤੇ ਇੱਕ ਬੰਦੀ ਲੱਗ ਗਈ, ਨਾ ਤੁਪਕਾ ਪਾਣੀ ਖੇਤ 'ਚ ਹੋਊਗਾ, ਨਾ ਕੋਈ ਦਾਣੇ ਉੱਗਣਗੇ, ਨਾ ਜੇਬ 'ਚ ਦਵਾਨੀ ਹੋਊਗੀ ਤਾਂ ਨਾ ਪੀਣ ਦਾ ਪਾਣੀ ਹੋਊਗਾ। ਤੇ ਵੋਟਾਂ ਆਪਾਂ ਇਹੋ ਜਿਹੀ ਪਾਰਟੀਆਂ ਨੂੰ ਪਾ ਰਹੇ ਹਾਂ।
ਮੈਡਮ, ਅੱਜ ਬਠਿੰਡਾ 'ਚ ਜੁਆਇਨਿੰਗ ਕੀਤੀ ਹੈ ਕਾਫੀ ਯੰਗਸਟਰ ਮੁੰਡਿਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਉਹੀ ਮੈਂ ਕਿਹਾ ਕਿ ਬਹੁਤ ਸਾਰਾ ਯੂਥ ਬਹੁਤ ਵੱਡੀ ਗਿਣਤੀ 'ਚ ਵਾਪਸ ਆ ਰਿਹਾ ਹੈ। ਲੋਕੀ ਚੁਟਕਲੇ ਸੁਣ ਕੇ, ਗੱਲਾਂ ਸੁਣ ਕੇ, ਇਸ਼ਤਿਹਾਰ ਦੇਖ ਕੇ ਹਕੀਕਤ ਤੋਂ ਕਿੰਨਾ ਟੁੱਟਿਆ ਹੋਇਆ ਸਾਡਾ ਮੁੱਖ ਮੰਤਰੀ, ਤਾਂ ਹੀ ਉਹ ਲੋਕਾਂ ਦੇ ਨੇੜੇ ਨਹੀਂ ਲੱਗਦਾ। ਪਹਿਲੇ ਤਾਂ ਕਹਿੰਦਾ ਸੀ ਆਮ ਆਦਮੀ ਤੁਹਾਡੇ ਵਿੱਚ ਰਵਾਂਗੇ, ਨਾ ਗੱਡੀ ਚਾਹੀਦੀ, ਨਾ ਸਿਕਿਉਰਿਟੀ ਚਾਹੀਦਾ, ਨਾ ਮਕਾਨ ਚਾਹੀਦਾ ਹੈ, ਤੁਹਾਡੇ ਵਿੱਚ ਰਵਾਂਗੇ। ਹੁਣ ਲੋਕਾਂ ਦੇ ਤਾਂ ਨੇੜੇ ਤੇੜੇ ਨਹੀਂ ਆ, ਉਹ ਟਰੱਕ ਦੇ ਉੱਤੇ ਚੜ੍ਹ ਕੇ ਆਉਂਦਾ ਹੈ। ਤੇ ਜਿਹੜਾ ਬੰਦਾ ਖੁਦ ਖਾਂਦਾ ਪੀਂਦਾ, ਇਹਨਾਂ ਨੇ ਸਾਡੇ ਬੱਚਿਆਂ ਨੂੰ ਖਾਣ ਪੀਣ 'ਚ ਹੀ ਲਗਾਉਣਾ, ਹੋਰ ਇਹਨੇ ਕੀ ਕਰਨਾ ਸੀ?